ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ jk boutique ਦੇ ਵਿੱਚ। ਅੱਜ ਆਪਾਂ ਕਟਿੰਗ ਕਰਾਂਗੇ ਜੀ ਪਠਾਣੀ ਸਲਵਾਰ ਦੀ। ਇਹ ਆਪਣੇ ਕੋਲ ਆਲ ਓਵਰ ਸੂਟ ਸੀਗਾ, ਉਹਦੇ ਵਿੱਚੋਂ ਆਪਾਂ ਨੇ ਕੁੜਤੀ ਦੀ ਕਟਿੰਗ ਕਰ ਲਿੱਤੀ ਹੈ ਤੇ ਹੁਣ ਆਪਾਂ ਪਠਾਣੀ ਸਲਵਾਰ ਦੀ ਕਟਿੰਗ ਕਰਾਂਗੇ। ਆਪਣੀ ਜੋ ਸਲਵਾਰ ਦੀ ਲੈਂਥ ਤਿਆਰ ਆ 35 ਇੰਚ ਆ, ਤਾਂ 7 ਇੰਚ ਦੀ ਬੈਲਟ ਕੱਢ ਕੇ ਆਪਣੇ ਕੋਲ 32 ਇੰਚ ਦਾ ਮਾਰਜਨ ਬਚਿਆ। ਇਹ ਆਪਾਂ ਨੇ ਲੈਂਥ ਲੈ ਲਿੱਤੀ ਹੈ ਜੀ। ਇਹ ਸਿੰਗਲ ਕੱਪੜਾ ਜੀ, ਦੇਖੋ ਕੱਪੜੇ ਨੂੰ ਆਪਾਂ ਨੇ ਡਬਲ ਕਰਕੇ ਇੱਦਾਂ ਲੰਬਾਈ ਦਾ ਨਿਸ਼ਾਨ ਲਗਾ ਦਿੱਤਾ ਹੈ। ਉੱਪਰਲੀ ਸਾਈਡ ਤੋਂ, ਖੁੱਲੀ ਸਾਈਡ ਤੋਂ ਆਪਾਂ ਆਸਣ ਰੱਖਾਂਗੇ। 10 ਇੰਚ ਤੇ ਆਪਾਂ ਆਸਣ ਦਾ ਨਿਸ਼ਾਨ ਲਗਾਵਾਂਗੇ। ਤਾਂ ਨੀਚੇ ਆਪਣੀ ਮੂਹਰੀ ਦੇ ਵਿੱਚ ਪਲੇਟਾਂ ਪੈਣਗੀਆਂ, ਇਸ ਕਰਕੇ ਆਪਾਂ ਜੋ ਆਪਣੀ ਮੂਹਰੀ ਦੀ ਚੌੜਾਈ ਹੈ 16 ਇੰਚ ਰੱਖਾਂਗੇ। ਇਸ ਨਿਸ਼ਾਨ ਨੂੰ ਆਪਾਂ ਇੱਦਾਂ ਆਸਣ ਦੇ ਨਿਸ਼ਾਨ ਨਾਲ ਮਿਲਾ ਲੈਣਾ। ਫੜੀ। ਇਹ ਆਪਣੀ ਪਠਾਣੀ ਸਲਵਾਰ ਦਾ ਇੱਕ ਪੌਂਚਾ ਕਟਿੰਗ ਹੋ ਚੁੱਕਿਆ ਜੀ। ਦੂਸਰੇ ਕੱਪੜੇ ਨੂੰ ਸੈੱਟ ਕਰਕੇ ਇਹ ਆਪਾਂ ਨੇ ਐਕਸਟਰਾ ਕੱਪੜੇ ਦੇ ਉੱਪਰ ਆਪਣਾ ਜੋ ਕਟਿੰਗ ਕੀਤਾ ਹੋਇਆ ਪੌਂਚਾ ਸੀਗਾ ਉਹ ਆਪਾਂ ਨੇ ਰੱਖ ਦਿੱਤਾ ਜੀ, ਚੰਗੀ ਤਰ੍ਹਾਂ ਸੈੱਟ ਕਰਕੇ ਕੱਪੜਾ। ਹੁਣ ਆਪਾਂ ਇਹਦੀ ਕਟਿੰਗ ਕਰ ਦੇਵਾਂਗੇ। ਇਹ ਆਪਣੀ ਪਠਾਣੀ ਸਲਵਾਰ ਦੀ ਕਟਿੰਗ ਹੋ ਚੁੱਕੀ ਹੈ ਜੀ। ਹੁਣ ਆਪਾਂ ਬੈਲਟ ਕਟਿੰਗ ਕਰਾਂਗੇ।
1 ਇੰਚ ਲਾਵਾਂਗੇ।
7 ਇੰਚ ਦੀ ਚੌੜਾਈ ਕਟਿੰਗ ਕਰਾਂਗੇ ਆਪਾਂ ਬੈਲਟ ਦੀ। ਆਪਣੀ ਬੈਲਟ ਵੀ ਕਟਿੰਗ ਹੋ ਚੁੱਕੀ ਹੈ ਜੀ।
ਇਹ ਸੀ ਆਪਣੀ ਪਠਾਣੀ ਸਲਵਾਰ ਦੀ ਕਟਿੰਗ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।